ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ News89 Punjab Himachal, ਮੈਂ ਜੋਨੀ ਗਹਿਰਾ। ਇਸ ਵਕਤ ਦੀ ਵੱਡੀ ਖਬਰ ਜ਼ਿਲ੍ਹਾ ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਦੇ ਨਾਲ ਲੱਗਦੇ ਕਸਬਾ ਹਾਜੀਪੁਰ ਦੇ ਜਿੱਥੇ cooperative ਬੈਂਕ ਦੇ ਵਿੱਚ ਅਚਾਨਕ ਅੱਗ ਲੱਗ ਜਾਂਦੀ ਹੈ। ਅੱਗ ਲੱਗਣ ਦੇ ਨਾਲ ਜਿਹੜਾ ਹੈ ਬੈਂਕ ਦੇ ਅੰਦਰ ਜਿਹੜਾ ਸਮਾਨ, ਦਸਤਾਵੇਜ਼ ਸਾਰੇ ਸੜ ਕੇ ਸਵਾਹ ਹੋ ਜਾਂਦੇ ਨੇ। ਪ੍ਰਾਪਤ ਜਾਣਕਾਰੀ ਅਨੁਸਾਰ ਦੱਸਿਆ ਜਾਂਦਾ ਵੀ ਇਹ ਜਿਹੜੀ ਅੱਗ ਹੈ ਕਿਸੇ ਅਚਾਨਕ ਲੱਗੀ ਹੈ। ਤਕਰੀਬਨ ਸੱਤ ਵਜੇ ਦਾ ਜਿਹੜਾ ਟਾਈਮ ਸੀ ਜਦੋਂ ਅੱਗ ਲੱਗਣ ਦਾ ਜਿਹੜਾ ਦੱਸਿਆ ਗਿਆ ਟਾਈਮ ਦੱਸਿਆ ਗਿਆ। ਪਰ ਇਸ ਵਕਤ ਜਿਹੜੀ ਵੱਡੀ ਖਬਰ ਹੈਗੀ ਹੈ ਅ, ਜ਼ਿਲ੍ਹਾ ਹੁਸ਼ਿਆਰਪੁਰ ਦੇ ਤਹਿਸੀਲ ਮੁਕੇਰੀਆਂ, ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਹੈ ਹਾਜੀਪੁਰ ਤੋਂ ਜਿਹੜੀ ਹੈ ਅੱਗ ਲੱਗਣ ਦਾ ਜਿਹੜਾ ਕਾਰਨ ਸਾਹਮਣੇ ਮਾਮਲਾ ਸਾਹਮਣੇ ਆਇਆ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਵੀ ਇਸ ਵਕਤ ਜਿਹੜੀ ਹੈ cooperative ਬੈਂਕ ਦੇ ਅੰਦਰ ਜਿਹੜੀ ਹੈ ਕਾਫੀ ਜਿਹੜਾ ਧੂੰਆਂ ਧੂੰਆਂ ਹੋਇਆ ਪਿਆ ਔਰ ਉਸ ਵਕਤ ਜਿਹੜੀ ਮੌਕੇ ਦੇ ਉੱਤੇ ਜਿਹੜੀ ਪੁਲਿਸ ਵੀ ਇੱਥੇ ਪਹੁੰਚੀ ਹੋਈ ਹੈ। ਪੁਲਿਸ ਵੱਲੋਂ ਵੀ ਜਿਹੜੀ ਹੈ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਅੱਗ ਦੇ ਉੱਤੇ ਕਾਬੂ ਪਾਉਣ ਦੇ ਲਈ। ਤੋਂ ਤੁਸੀਂ ਦੇਖ ਸਕਦੇ ਹੋ ਬੈਂਕ ਦੇ ਅੰਦਰ ਬੈਂਕ ਦੇ ਕਰਮਚਾਰੀ ਵੀ ਮੌਜੂਦ ਨੇ, ਉਹਨਾਂ ਵੱਲੋਂ ਵੀ ਕਾਫੀ ਮੁਸ਼ਕਲ ਦੇ ਨਾਲ ਜਿਹੜਾ ਇੱਥੇ ਬੈਂਕ ਦੇ ਵਿੱਚ ਜਿਹੜਾ ਅੱਗ ਬੁਝਾਉਣ ਦਾ ਜਿਹੜਾ ਕੰਮ ਕੀਤਾ ਜਾ ਰਿਹਾ। ਪਰ ਅਜੇ ਤੱਕ ਵੀ ਜਿਹੜਾ ਹੈ ਅੰਦਰ ਜਿਹੜਾ ਧੂੰਆਂ ਧੂੰਆਂ ਕਾਫੀ ਧੂੰਏਂ ਹੋਣ ਕਰਕੇ ਜਿਹੜਾ ਅੰਦਰ ਅਜੇ ਤੱਕ ਵੀ ਜਿਹੜੀ ਅੱਗ ਦਾ ਕੋਈ ਪਤਾ ਨਹੀਂ ਚੱਲਿਆ ਵੀ ਕਿੰਨਾ ਕੁ ਜਿਹੜਾ ਨੁਕਸਾਨ ਹੋਇਆ। ਸਾਡੇ ਨਾਲ ਇਸ ਵਕਤ ਡਾਇਰੈਕਟਰ ਸਾਹਿਬ ਵੀ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਨਾਲ ਵੀ ਵੀ ਆਖਰਕਾਰ ਜਿਹੜੀ ਇਹ ਅੱਗ ਲੱਗਣ ਦਾ ਕਾਰਨ ਕੀ ਹੋਇਆ। ਪਰ ਹਜੇ ਤੱਕ ਜਿਹੜੇ ਲੋਕ ਜਿਹੜੇ ਇੱਥੇ ਦੱਸ ਰਹੇ ਨੇ, ਉਹਨਾਂ ਦਾ ਕਹਿਣਾ ਹੈਗਾ ਵੀ ਇਹ ਜਿਹੜੀ ਅੱਗ ਹੈ ਤਕਰੀਬਨ ਸੱਤ ਵਜੇ ਦੇ ਤੇ ਆਸ-ਪਾਸ ਲੱਗੀ ਆ, ਪਰ ਅਜੇ ਤੱਕ ਅੱਗ ਲੱਗਣ ਦਾ ਜਿਹੜਾ ਕਾਰਨ ਹੈ ਕੋਈ ਮਾਲੂਮ ਨਹੀਂ ਪਤਾ ਚੱਲਿਆ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ News89 Punjab Himachal ਦੇ ਉੱਤੇ ਤੇ ਕਿਵੇਂ ਜਿਹੜੇ ਲੋਕ ਇੱਥੇ ਇਕੱਤਰ ਹੋਏ ਨੇ ਅੱਗ ਨੂੰ ਬੁਝਾਉਣ ਦੇ ਵਿੱਚ ਉਹਨਾਂ ਨੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ। ਪੁਲਿਸ ਵੀ ਮੌਕੇ ਤੇ ਪਹੁੰਚੀ ਹੋਈ ਹੈ। ਪੁਲਿਸ ਦਾ ਵੀ ਕਹਿਣਾ ਹੈ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਅੱਗ ਨੂੰ ਬੁਝਾ ਕੇ ਜਿਹੜਾ ਹੈ ਜਿਹੜੇ ਲੋਕਾਂ ਦੇ ਜਿਹੜਾ ਅੰਦਰ ਕੈਸ਼ ਜਾਂ ਕੁਛ ਵੀ ਹੈਗਾ ਹੈ ਉਸ ਦੇ ਜਿਹੜੀ ਹੈ ਬਚਾਅ ਕੀਤਾ ਜਾਵੇ। ਤੁਸੀਂ ਦੇਖ ਸਕਦੇ ਹੋ ਫਾਇਰ ਬ੍ਰਿਗੇਡ ਪਹੁੰਚੀ ਹੋਈ ਹੈ। ਉਹ ਦਸਤਾਵੇਜ਼ ਜਿਹੜੇ ਕਾਫੀ ਜਿਹੜੇ ਸੜ ਚੁੱਕੇ ਨੇ, ਤੁਸੀਂ ਤਸਵੀਰਾਂ ਵਿੱਚ ਦਸਤਾਵੇਜ਼ ਵੀ ਦੇਖ ਸਕਦੇ ਹੋ, ਜਿਹੜੇ ਦਸਤਾਵੇਜ਼ ਨੇ ਸਾਡੇ ਬੈਂਕ ਦੇ ਉਹ ਵੀ ਜਿਹੜੇ ਸੜ ਚੁੱਕੇ ਨੇ। ਬੈਂਕ ਮੁਲਾਜ਼ਮ ਜਿਹੜੇ ਬੈਂਕ ਦੇ ਅੰਦਰੋਂ ਕਾਫੀ ਜਿਹੜਾ ਅ, ਹਾਲੇ ਤੱਕ ਮੁਸ਼ੱਦਦ ਦੇ ਨਾਲ ਜਿਹੜਾ ਜਿੰਨਾ ਵੀ ਸਮਾਨ ਹੈਗਾ ਆ ਉਹ ਕੱਢ ਰਹੇ, ਸ਼ਹਿਰ ਵਾਸੀ ਵੀ ਨਾਲ ਹੋ ਕੇ ਜਿਹੜੀ ਪੂਰੀ ਇਹਨਾਂ ਦੀ ਹੈਲਪ ਜਿਹੜੀ ਹੈ ਕਰ ਰਹੇ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਲਾਈਵ ਤਸਵੀਰਾਂ ਚੱਲ ਰਹੀਆਂ ਇਸ ਵੇਲੇ ਦੀਆਂ। ਸੋ cooperative ਬੈਂਕ ਦੇ ਅੰਦਰ ਜਿਹੜੀ ਅੱਗ ਲੱਗਣ ਦਾ ਕਾਰਨ ਜਿਹੜਾ ਹੈ ਅਜੇ ਤੱਕ ਨਹੀਂ ਪਤਾ ਚੱਲਿਆ। ਸੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਤਸਵੀਰਾਂ ਦੇ ਵਿੱਚ ਇਹ ਸਾਫ਼ ਪਤਾ ਚੱਲਦਾ ਹੈ ਕਿ ਜਿਹੜੀ ਅੰਦਰ ਜਿਹੜਾ ਧੂੰਆਂ ਧੂੰਆਂ ਜਿਹੜਾ ਹੋਇਆ ਪਿਆ, ਕੋਈ ਕਾਫੀ ਨੁਕਸਾਨ ਹੋ ਸਕਦਾ ਹੈ ਅੰਦਰ, ਪਰ ਅਜੇ ਤੱਕ ਇਹਦਾ ਕੋਈ ਅੰਦਾਜ਼ਾ ਨਹੀਂ ਲਗਾਇਆ ਸਕਦਾ ਵੀ ਇਸ ਬਾਰੇ ਤੋਂ ਜਦੋਂ ਵੀ ਅੱਗ ਬੁੱਝੇਗੀ ਤਾਂ ਅੰਦਰੋਂ ਜੋ ਜੋ ਵੀ ਗੱਲਬਾਤ ਹੈ ਸਾਰੀ ਬਾਅਦ 'ਚ ਦੱਸਣਗੇ। ਪਰ ਅਜੇ ਤੱਕ ਜਿਹੜੀ ਹੈ ਅੱਗ ਲੱਗਣ ਦਾ ਜਿਹੜਾ ਕਾਰਨ ਕੋਈ ਵੀ ਸਾਹਮਣੇ ਨਹੀਂ ਆਇਆ ਪਿਆ। ਤੁਸੀਂ ਦੇਖ ਸਕਦੇ ਹੋ ਦਸਤਾਵੇਜ਼ ਜਿਹੜੇ ਆ ਸਾਰੇ ਸੜ ਕੇ ਸੁਆਹ ਹੋ ਚੁੱਕੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ News89 Punjab Himachal ਦੇ ਉੱਤੇ। ਸੋ ਲਗਾਤਾਰ ਬਣੇ ਰਹੋ News89 Punjab Himachal ਦੇ ਨਾਲ, ਤੋਂ ਦੇਖਦੇ ਰਹੋ ਸਾਡਾ ਚੈਨਲ ਤੇ ਅ, ਅ, ਹਰ ਤਰ੍ਹਾਂ ਦੀਆਂ ਜਿਹੜੀਆਂ ਵੱਡੀਆਂ ਛੋਟੀਆਂ ਖਬਰਾਂ। ਇਸ ਤਰ੍ਹਾਂ ਤੁਸੀਂ ਦੇਖੋ ਦਸਤਾਵੇਜ਼ ਜਿਹੜੇ ਸੜ ਚੁੱਕੇ ਨੇ, ਸੜ ਕੇ ਸੁਆਹ ਹੋ ਚੁੱਕੇ ਨੇ। ਪਰ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚੀ, ਪਰ ਅੰਦਰ ਪਾਣੀ ਜਿਹੜਾ ਨਹੀਂ ਮਾਰ ਸਕਦੇ ਕਿਉਂਕਿ ਜਿਹੜੇ ਅੰਦਰ ਕੈਸ਼ ਵੀ ਜਿਹੜਾ ਹੈਗਾ ਉਹ ਵੀ ਖਰਾਬ ਹੋਣ ਦੀ ਸਮੱਸਿਆ ਜਿਹੜੀ ਬਣ ਸਕਦੀ ਹੈ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਲੋਕ ਇਕੱਤਰ ਨੇ, ਸ਼ਹਿਰ ਵਾਸੀ ਇਕੱਤਰ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਅੱਗ ਲੱਗਣ ਦਾ ਕਾਰਨ ਹੈ ਅਜੇ ਤੱਕ ਕੁਝ ਪਤਾ ਨਹੀਂ ਚੱਲ ਰਿਹਾ। ਪਰ ਮੌਕੇ ਤੇ ਡਾਇਰੈਕਟਰ ਸਾਹਿਬ ਕਹਿੰਦੇ ਪਹੁੰਚਣ ਵਾਲੇ ਨੇ, ਪਹੁੰਚ ਗਏ ਨੇ ਸ਼ਾਇਦ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਜਾਣਾਂਗੇ ਕਿ ਆਖਿਰ ਕੀ ਕਾਰਨ ਰਿਹਾ ਅੱਗ ਲੱਗਣ ਦਾ। ਧੰਨਵਾਦ ਜੀ।
ਇਸ ਬਾਰੇ ਤਾਂ ਜੀ ਜੇ ਬਾਅਦ ਚ ਹੀ ਪਤਾ ਲੱਗ ਪਾਏਗਾ। There are chances ਕਿ ਸ਼ਾਰਟ ਸਰਕਟ ਹੋਇਆ ਹੋਵੇ। ਬਾਕੀ ਸਵੇਰੇ ਘਰ ਬਿਲਕੁਲ ਸਾਹਮਣੇ ਹੀ cooperative ਬੈਂਕ ਦੇ, ਤਾਂ ਦੇਖਿਆ ਧੂੰਆਂ ਨਿਕਲ ਰਿਹਾ ਸੀਗਾ। ਫਿਰ ਇਮੀਡੀਏਟਲੀ ਆਪਾਂ ਡਾਇਰੈਕਟਰ ਸਾਹਿਬ ਨੂੰ ਤਾਂ ਮੈਨੇਜਰ ਸਾਹਿਬ ਨੂੰ ਇਨਫੋਰਮ ਕੀਤਾ। ਇਹਨਾਂ ਨੇ ਫਿਰ ਅੱਗੇ ਫਾਇਰ ਬ੍ਰਿਗੇਡ ਵਾਲਿਆਂ ਨੂੰ ਕਿਹਾ ਜੀ। ਬੈਂਕ ਦੇ ਮੁਲਾਜ਼ਮ ਸਾਰੇ ਪਹੁੰਚ ਗਏ ਸੀ, ਤਾਂ ਦੇਖ ਕੇ ਕੋਸ਼ਿਸ਼ ਕੀਤੀ ਸਾਰਿਆਂ ਨੇ, ਉਹਦੇ ਨਾਲ ਅੱਗ ਤੇ ਕਾਬੂ ਪਾ ਲਿਆ। ਬਾਕੀ ਹੁਣ ਬੈਂਕ ਵਾਲੇ ਅੰਦਰ ਆਪਣਾ ਦੇਖਣਗੇ ਜੀ ਕੀ ਸਿਸਟਮ ਹੈ, ਕੀ ਨੁਕਸਾਨ ਹੋਇਆ ਉਹ ਇਹਨਾਂ ਨੂੰ ਹੀ ਪਤਾ।
ਕਿੰਨੇ ਕੁ ਵਜੇ ਦੀ ਤਕਰੀਬਨ ਗੱਲ ਹੈ?
ਇਹ ਸਵੇਰੇ ਸੱਤ ਸਵਾ ਸੱਤ ਦੇ ਕਰੀਬ ਦੀ ਗੱਲ ਹੈ।
ਸੱਤ। ਇਹ ਤਾਂ ਜੀ ਹੁਣ ਮੈਟਰ ਆਫ ਇਨਕੁਆਇਰੀ ਹੈ, ਪਰ ਲੱਗਦਾ ਹੈ ਪ੍ਰਾਈਮਾ ਫੇਸਾਈ ਆਹੀ ਲੱਗਦਾ ਵੀ ਸ਼ਾਰਟ ਸਰਕਟ ਹੋਇਆ।
ਕੋਈ ਨੁਕਸਾਨ?
ਇਹ ਜੀ ਬੈਂਕ ਵਾਲਿਆਂ ਨੂੰ ਅੰਦਰ ਪਤਾ ਹੋਏਗਾ ਜਿਹੜੇ ਗਏ ਆ। ਰਿਕਾਰਡ ਵਗੈਰਾ ਤਾਂ ਸੜਿਆ, ਇਹਨਾਂ ਨੇ ਕਿਤਾਬਾਂ ਰੱਖੀਆਂ ਬਾਹਰ, ਉਹ ਚ ਲੱਗ ਰਿਹਾ ਕੁਝ ਰਿਕਾਰਡ ਸੜਿਆ ਹੈ। ਬਾਕੀ ਪੂਰੀ ਅਸੈਸਮੈਂਟ ਅੰਦਰ ਹੈ, ਜੇ ਧੂੰਆਂ ਬਹੁਤ ਹੈ, ਧੂੰਆਂ ਘਟੇਗਾ, ਫਿਰ ਆਪਣੇ ਲੈਵਲ ਤੇ ਦੇਖੇਗੇ ਜੀ ਬੈਂਕ।
ਅਜੇ ਤੱਕ ਤਾਂ ਕੋਈ ਹਿਸਾਬ ਕਿਤਾਬ ਨਹੀਂ ਲਾ ਸਕਦੇ ਜੇ, ਮੈਕਸਿਮਮ ਮੇਰੇ ਖਿਆਲ ਸ਼ਾਰਟ ਸਰਕਟ ਦਾ ਹੀ ਹੋ ਸਕਦਾ ਕਾਰਨ ਜੀ।
ਤੁਹਾਨੂੰ ਕਦੋਂ ਪਤਾ ਲੱਗਾ?
ਮੈਨੂੰ ਤਾਂ ਇਹਨਾਂ ਨੇ ਐਡਵੋਕੇਟ ਸਾਹਿਬ ਨੇ ਫੋਨ ਕੀਤਾ ਵੀ ਇੱਦਾਂ ਇੱਦਾਂ ਹੋਇਆ ਤੇ ਫਟਾਫਟ ਆਓ ਜਰਾ, ਮੈਨੂੰ ਆਉਂਦੇ ਦਾ ਟਾਈਮ ਲੱਗ ਗਿਆ। ਕੋਈ ਸੱਤ ਸਾਢੇ ਸੱਤ ਸੱਤ ਕੁ ਵਜੇ ਨਾਲ ਇਹਨਾਂ ਨੇ ਫੋਨ ਕੀਤਾ।
ਸੱਤ ਸਵਾ ਸੱਤ।
ਹਾਂ, ਸੱਤ ਸਵਾ ਸੱਤ।
ਤਕਰੀਬਨ ਲੱਗਦਾ ਕੋਈ ਕੈਸ਼ ਦਾ ਨੁਕਸਾਨ ਜਾਂ
ਨਹੀਂ ਨਹੀਂ, ਅਜੇ ਕੁਝ ਨਹੀਂ ਕਹਿ ਸਕਦੇ, ਦੇਖ ਕੇ ਪਤਾ ਲੱਗੂਗਾ। ਅੰਦਰ ਧੂੰਆਂ ਬਹੁਤ ਹੈ ਜੀ, ਜਾਵਾਂਗੇ ਅੰਦਰ ਫਿਰ ਪਤਾ ਲੱਗੂ।
ਮੌਕੇ ਤੇ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਕੋ ਪਹੁੰਚਿਆ ਕੋਈ?
ਅਜੇ ਕੋਈ ਨਹੀਂ ਹੈ ਜੀ, ਫਾਇਰ ਬ੍ਰਿਗੇਡ ਹੀ ਆਈ ਹੈ। ਬਾਕੀ ਫੋਨ ਕਰਦੇ ਅਸੀਂ, ਆਉਂਦੇ ਪਏ ਸਾਡੇ ਸਟਾਫ ਉੱਦਾਂ ਇੱਥੇ ਹੀ ਹੈ।